ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਥੰਬਸ ਅਪ ਹੱਥ 'ਚ ਹੈਗੀ ਹੈ, ਇਹਨਾਂ ਸਲੋਗਨ ਹੈਗਾ ਨਾ ਕਿ "आज कुछ तूफानी करते हैं।" ਆਪਾਂ ਤੂਫਾਨੀ ਆਫਰ ਲੈ ਕੇ ਆ ਗਏ ਹਾਂ ਸਿਪ ਐਂਡ ਬਾਈਟ ਤੋਂ, Malout Road, opposite Nagpal Petrol Pump, adjoining Dhal Electronic. ਬਹੁਤ ਹੀ ਸ਼ਾਨਦਾਰ ਆਫਰ ਦੇਣ ਜਾ ਰਹੇ ਹਾਂ। ਮੀਡੀਅਮ Pizza ਦੇ ਨਾਲ ਆਪਾਂ ਨੂੰ ਮਿਲਣ ਜਾ ਰਹੀ ਹੈ ਥੰਬਸ ਅਪ ਤੇ ਆਪਾਂ ਨੂੰ ਲਾਰਜ Pizza ਦੇ ਨਾਲ ਮਿਲਣ ਜਾ ਰਿਹਾ ਹੈ ਬਹੁਤ ਹੀ ਟੇਸਟੀ ਟੇਸਟੀ ਬਰਗਰ। ਹੋਰ ਵੀ ਬੜੇ ਆਫਰ ਹੈਗੇ ਨੇ, ਵੀਕਐਂਡ ਦੇ ਆਫਰ ਹੈਗੇ ਨੇ ਤੇ ਵੀਕ ਦੇ ਵਿੱਚ ਦੋ ਦਿਨ ਖਾਸ ਸਪੈਸ਼ਲ ਰਹਿਣ ਵਾਲੇ ਨੇ ਜਿਨ੍ਹਾਂ ਉੱਪਰ ਆਪਾਂ ਨੂੰ ਆਫਰ ਮਿਲਣੇ ਨੇ। ਤਾਂ ਆਪਣੇ ਨਾਲ ਨੇ ਕੈਪਟਨ ਸੁਖਚੈਨ ਜੀ, ਜਿਨ੍ਹਾਂ ਨੇ ਤੀਹ ਸਾਲ ਦੇਸ਼ ਸੇਵਾ ਦੇ ਵਿੱਚ ਲਗਾਏ ਤੇ ਹੁਣ ਉਹਨਾਂ ਨੇ ਆਪਣਾ ਨਵਾਂ ਸਟਾਰਟਅਪ ਕੀਤਾ ਹੈ ਸਿਪ ਐਂਡ ਬਾਈਟ ਦੇ ਨਾਮ ਤੋਂ। ਦੋਸਤੋ, ਬਹੁਤ ਹੀ ਟੇਸਟੀ Pizza ਹੈਗਾ, ਮੇਰੇ ਮੂੰਹ 'ਚ ਪਾਣੀ ਆ ਰਿਹਾ, ਪਰ ਮੈਂ ਕਹਿੰਦਾ ਵੀ ਸਾਰੇ ਦਰਸ਼ਕਾਂ ਨੂੰ ਆਪਾਂ ਆਫਰ ਦੇ ਦਈਏ ਤਾਂ ਕਿ ਇਹ ਆਫਰ ਜਿਹੜਾ ਹੱਥੋਂ ਨਿਕਲ ਨਾ ਜਾਏ। ਇਕੱਤੀ ਮਾਰਚ ਤੱਕ ਆਫਰ ਹੈਗਾ ਤੇ ਜੇ ਤੁਹਾਡਾ ਪਿਆਰ ਲਗਾਤਾਰ ਮਿਲਦਾ ਰਿਹਾ ਤਾਂ ਦੋਸਤੋ, ਅੱਗੇ ਵੀ ਆਫਰ ਵੱਧ ਸਕਦਾ ਹੈ, ਹਨਾ ਸਰ?
ਬਿਲਕੁਲ ਸਰ, ਬਿਲਕੁਲ।
Thank you ਜੀ, ਤੁਸੀਂ ਸਾਨੂੰ ਬੁਲਾਇਆ ਇੱਥੇ, ਸੇਵਾ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਤੇ ਜੀ।
ਸਾਰਿਆਂ ਤੋਂ ਪਹਿਲਾਂ ਤਾਂ ਜੀ ਸਾਨੂੰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਅੱਜ ਆਏ ਹੋ।
thank you sir.
ਬੜਾ ਤੁਸੀਂ ਬਿਜ਼ੀ ਲਾਈਫ ਤੁਹਾਡੀ, ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ sir Sip and Bite Cafe 'ਚ।
thank you ਜੀ, thank you.
ਮੈਂ ਤੀਹ ਸਾਲ ਦੇਸ਼ ਦੀ ਸੇਵਾ ਕਰਕੇ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਇੱਕ ਨਵਾਂ ਸਟਾਰਟਅਪ, ਪਹਿਲਾਂ ਤਾਂ ਅਸੀਂ ਆਰਮੀ ਦੇਸ਼ ਦੀ ਸੇਵਾ ਕੀਤੀ ਤੇ ਆਉਣ ਤੋਂ ਬਾਅਦ ਮੈਂ ਨਵਾਂ ਆਪਣਾ ਕੈਫੇ ਸ਼ੁਰੂ ਕੀਤਾ।
ਜੀ ਜੀ ਬਿਲਕੁਲ ਬਿਲਕੁਲ। ਤਾਂ ਸਰ, ਫੌਜ ਦਾ ਡਿਸਪਲਿਨ ਹੁਣੇ ਵੀ ਚੱਲੇਗਾ ਕੈਫੇ ਦੇ ਵਿੱਚ ਵੀ?
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ। ਸਾਡਾ ਖਾਣੇ 'ਚ ਵੀ ਡਿਸਪਲਿਨ ਚੱਲੂਗਾ ਜੀ ਤੇ ਰਸੋਈ 'ਚ ਵੀ।
ਜੀ ਠੀਕ ਹੈ,
ਬਾਕੀ ਸਾਡਾ ਜਿੰਨਾ ਵੀ ਸੀਟਿੰਗ ਹੈ, ਸਾਫ ਸਫਾਈ ਦੀ, ਹਾਈਜੀਨਿਕ ਦਾ ਵਿਸ਼ੇਸ਼ ਕਰਕੇ ਸਾਡਾ ਧਿਆਨ ਰੱਖਿਆ ਜਾਊਗਾ ਇਸ 'ਚ।
ਠੀਕ ਹੈ, ਬਿਲਕੁਲ ਜੀ।
ਬਿਲਕੁਲ ਫੌਜ ਵਾਲਾ ਡਿਸਪਲਿਨ ਪੱਕਾ ਅਸੀਂ ਮੇਨਟੇਨ ਕਰਾਂਗੇ।
ਦੋਸਤੋ, ਇਹ ਗੱਲ ਯਾਦ ਰੱਖਿਆ ਜੇ, ਤੁਸੀਂ ਦੇਖਿਆ ਹੋਣਾ ਮੋਹਾਲੀ ਦੇ ਕਿਵੇਂ ਵੀਡੀਓ ਵਾਇਰਲ ਹੋਈਆਂ ਨੇ, ਪਰ ਤੁਸੀਂ ਇੱਥੇ ਓਪਨ ਕਿਚਨ ਹੈਗੀ ਹੈ, ਜਦੋਂ ਮਰਜ਼ੀ ਵੇਖਿਆ ਜੇ। ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਅਕਸਰ ਤੁਸੀਂ ਦੇਖਦੇ ਹੋਵੋਗੇ ਕਿ ਮੈਂ ਜਦੋਂ ਵੀਡੀਓ ਬਣਾਉਣਾ ਤਾਂ ਪੂਰੀ ਤਰ੍ਹਾਂ ਕਨਫਰਮ ਕਰਕੇ ਵੀਡੀਓ ਬਣਾਉਣਾ ਕਿ ਜਿੱਥੇ ਬਹੁਤ ਵਧੀਆ ਕੁਆਲਿਟੀ ਮਿਲੇ, ਬਹੁਤ ਵਧੀਆ ਪ੍ਰੋਡਕਟ ਮਿਲੇ, ਆਪਾਂ ਉੱਥੇ ਹੀ ਜਾਈਦਾ, ਬਾਕੀ ਛੱਡ ਦਈਦੀਆਂ ਨੇ। ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਹੈ ਕਿ ਨਹੀਂ ਸਰ? ਬਹੁਤ ਡਿਸਪਲਿਨ ਵਿਖਿਆ ਜੀ ਮੈਨੂੰ ਤੇ ਸਬਜ਼ੀਆਂ ਬਿਲਕੁਲ ਤਾਜ਼ੀਆਂ ਸੀ, ਹਰ ਇੱਕ ਚੀਜ਼ ਵਧੀਆ ਲੱਗੀ ਜੀ, ਤਾਂ ਮਜ਼ਾ ਆ ਗਿਆ ਖਾ ਕੇ ਜੀ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ
ਤੇ ਇਹ ਵੀ ਆਪਾਂ ਖਾਵਾਂਗੇ, ਪਰ ਵੀਡੀਓ ਤੋਂ ਬਾਅਦ ਹੀ ਖਾਵਾਂਗੇ ਜੀ।
ਜੀ। ਜੀ
ਤਾਂ ਸਰ, ਆਪਾਂ ਗੱਲ ਕਰੀਏ ਵੀ ਇਹ ਤਾਂ ਹੋ ਗਿਆ ਆਪਣੇ ਆਫਰ ਜੀ, ਤਾਂ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਆਫਰ ਆਪਣੇ ਚੱਲ ਰਹੇ ਆ
ਜੀ ਸਰ। ਸਾਰੇ ਸਰ ਵੀਕਲੀ ਅਸੀਂ ਦੋ ਆਫਰ ਦਿੰਦੇ ਆ, ਜਿਵੇਂ ਲਾਰਜ Pizza ਤੇ ਮੀਡੀਅਮ Pizza ਨਾਲ ਅਸੀਂ buy one get one free ਦਿੰਦੇ ਇੱਕ ਪ੍ਰੀਮੀਅਮ ਤੇ ਸੁਪਰੀਮੋ ਪੀਜ਼ੇ ਤੇ।
ਜੀ? ਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਉਹ ਕਿਹੜੇ ਕਿਹੜੇ ਦਿਨ ਦਿੰਦੇ ਆਪਾਂ ਜੀ?
ਉਹ ਜੀ ਇੱਕ ਤਾਂ ਆਪਾਂ ਮੰਗਲਵਾਰ ਤੇ ਵੀਰਵਾਰ ਨੂੰ ਸਰ, ਦੋ ਦਿਨ ਅਸੀਂ ਸਾਡਾ buy one get one free ਹੈ ਜੀ ਸਰ।
ਠੀਕ ਹੈ, ਠੀਕ ਹੈ। ਵਾਹ ਜੀ ਵਾਹ, ਕੀ ਬਾਤ ਹੈ। ਦੋਸਤੋ, ਇਹਨਾਂ ਨੇ ਦਿਨ ਬਹੁਤ ਸੋਹਣੇ ਚੁਣੇ ਆ, ਮੰਗਲਵਾਰ ਤੇ ਵੀਰਵਾਰ। ਮੰਗਲਵਾਰ ਹੁੰਦਾ ਆਪਣੇ ਬਾਲਾ ਜੀ ਦਾ ਵਾਰ, ਮਾਤਾ ਸ਼ੇਰਾਂ ਵਾਲੀ ਦਾ ਵਾਰ। ਮੰਗਲਵਾਰ ਆਪਾਂ ਸਾਰੇ ਮੱਥਾ ਟੇਕਣ ਜਾਂਦੇ ਆ ਤੇ ਇੱਕ ਵਾਰੀ ਜ਼ਰੂਰ ਆਇਆ ਜੇ। ਐਡਰੈਸ ਨੋਟ ਕਰ ਲਓ, Sip and Bite, near Dhal Electronic, opposite Nagpal Petrol Pump, Malout Road, Abohar. ਤੇ ਦੋਸਤੋ, ਆਰਡਰ ਦੇਣ ਵਾਸਤੇ ਆਪਾਂ ਫੋਨ ਨੰਬਰ ਜਿਹੜੇ ਆ ਸਕਰੀਨ ਉੱਪਰ ਦੇ ਦਿਆਂਗੇ। ਇਹ ਵੀ ਯਾਦ ਰੱਖਿਓ ਕਿ ਸਵਿਗੀ ਦੇ ਉੱਪਰ ਵੀ ਸਿਪ ਐਂਡ ਬਾਈਟ ਤੁਸੀਂ ਸਰਚ ਕਰਕੇ ਇੱਥੇ ਆਰਡਰ ਦੇ ਸਕਦੇ ਹੋ, ਤੁਹਾਨੂੰ ਆਰਡਰ ਉੱਥੋਂ ਵੀ ਮਿਲ ਜਾਣਗੇ।
ਤਾਂ ਸਰ, ਵੀਰਵਾਰ ਦੀ ਗੱਲ ਕਰੀਏ ਆਪਾਂ ਜੀ, ਵੀਰਵਾਰ ਦੇਖੋ ਜੀ ਮਲੋਟ ਰੋਡ ਹੈਗੀ ਹੈ, ਉਹਦੇ ਵਾਸਤੇ ਵੀ ਦੋਸਤੋ ਮੈਂ ਦੱਸ ਦਿਆਂ ਵੀ ਆਪਣਾ ਸਾਰਾ ਸ਼ਹਿਰ ਹੈ ਨਾ ਪੰਜ ਪੀਰਾਂ ਦੀ ਦਰਗਾਹ ਤੇ ਜਾਂਦਾ ਜੀ, ਤੇ ਅੱਜ ਕੱਲ ਮਲੋਟ ਰੋਡ ਤੋਂ ਸਿੱਧਾ ਜਾਂਦੇ ਆ ਨਾ ਜੀ।
ਬਿਲਕੁਲ ਜੀ, ਬਿਲਕੁਲ ਜੀ,
ਤੇ ਜਦੋਂ ਤੁਸੀਂ ਉਧਰੋਂ ਜਾਓ ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਆ ਜੇ ਸਿਪ ਐਂਡ ਬਾਈਟ ਦੀ, ਬਹੁਤ ਹੀ ਟੇਸਟੀ ਤੇ ਲਾਜਵਾਬ ਜਿਹੜਾ ਹੈ ਪ੍ਰੋਡਕਟ ਤੁਹਾਨੂੰ ਇੱਥੇ ਖਾਣ ਨੂੰ ਮਿਲਣਗੇ, ਬਹੁਤ ਹੀ ਟੇਸਟੀ ਨੇ। ਆਪਣੇ ਕਿਹੜੇ ਕਿਹੜੇ ਪ੍ਰੋਡਕਟ ਹੈਗੇ ਆ, ਵੀ ਕਿੰਨੇ ਕੁ ਤਰ੍ਹਾਂ ਦੇ ਪੀਜ਼ੇ ਹੈਗੇ ਆ, ਕਿੰਨੇ ਕੁ ਆਪਣੇ ਸ਼ੇਕ ਹੈਗੇ ਆ, ਕਿੰਨੇ ਕੁ ਆਪਣੇ ਬਰਗਰ ਹੈ, ਸਾਰਿਆਂ ਦੀ ਵੈਰਾਈਟੀ ਕਿੰਨੀ ਕੁ ਹੈਗੀ ਹੈ ਜੀ?
ਬਿਲਕੁਲ ਜੀ, ਬਿਲਕੁਲ। ਆਪਣੇ ਕੋਲੇ ਸਾਰੇ ਪੀਜ਼ੇ ਦੇ ਸਾਰੀ ਵੈਰਾਈਟੀ ਹੈਗੀ ਹੈ, ਜਿਵੇਂ ਪੀਜ਼ਾ ਕਲਾਸਿਕ।
ਜੀ ਜੀ
ਪੀਜ਼ਾ ਕਲਾਸਿਕ ਸਾਡਾ ਚੀਜ਼ ਪਨੀਰ ਪੀਜ਼ਾ ਜੋ ਹੈ ਨਾ, ਕਾਫੀ ਫੇਮਸ ਹੈ, ਕਾਫੀ ਇਹਦੀ ਡਿਮਾਂਡ ਹੈ।
ਜੀ ਠੀਕ ਹੈ, ਠੀਕ ਹੈ ਜੀ,
ਉਹਦੇ ਬਾਅਦ ਪੀਜ਼ਾ ਡਿਲਾਈਟ 'ਚ ਪੀਜ਼ਾ ਡਿਲਾਈਟ 'ਚ ਆਪਣਾ ਕੰਟਰੀ ਡਿਲਾਈਟ, ਇਹ ਪੀਜ਼ਾ ਸਾਡਾ ਕਾਫੀ ਫੇਮਸ ਹੈ।
ਠੀਕ ਹੈ, ਠੀਕ ਹੈ,
ਤੇ ਪੀਜ਼ਾ ਪ੍ਰੀਮੀਅਮ 'ਚ ਸਾਡਾ ਜਿਹੜਾ ਸਿਪ ਐਂਡ ਬਾਈਟ ਦਾ ਇੱਕ ਸਪੈਸ਼ਲ ਪੀਜ਼ਾ ਅਸੀਂ ਇੱਕ ਬਣਾਇਆ, ਉਹ 'ਚ ਕਾਫੀ ਸਾਰੀ ਆਈਟਮਾਂ ਉਸ 'ਚ ਅਸੀਂ ਪਾਉਂਦੇ ਹਾਂ ਤੇ ਕਾਫੀ ਫੇਮਸ ਸਾਡਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆ ਪੀਜ਼ਾ ਸੁਪਰੀਮੋ ਸਰ, ਪੀਜ਼ਾ ਸੁਪਰੀਮੋ 'ਚ ਸਾਡਾ ਪੇਰੀ ਪੇਰੀ ਪੀਜ਼ਾ ਜੀ ਕਾਫੀ ਫੇਮਸ ਹੈ।
ਜੀ ਜੀ
ਉਹਦੇ ਬਾਅਦ ਕੁੱਲੜ ਪੀਜ਼ਾ ਆ ਗਿਆ ਸਾਡਾ ਜੀ।
ਠੀਕ ਹੈ,
ਪੀਜ਼ਾ ਮਾਨੀਆ, ਪੀਜ਼ਾ ਮਾਨੀਆ 'ਚ ਸਿੰਗਲ ਟੋਪਿੰਗ 'ਚ ਹੈਗੇ ਜੀ ਓਨੀਅਨ, ਟਮਾਟੋ, ਕੋਰਨ, ਕੈਪਸੀਕਮ ਹੈਗੇ।
ਠੀਕ,
ਤੇ ਡਬਲ ਟੋਪਿੰਗ 'ਚ ਸਾਡਾ ਆ ਗਿਆ ਜੀ ਓਨੀਅਨ ਕੈਪਸੀਕਮ, ਓਨੀਅਨ ਪਨੀਰ। ਸਾਡੀ ਡਿਪਸ ਆ ਗਈ ਜੀ। ਡਿਪਸ ਸਾਡੀ ਚੀਜ਼ੀ ਹੈ, ਗਾਰਲਿਕ ਚਿੱਲੀ ਗਾਰਲਿਕ ਹੈ, ਤੰਦੂਰੀ ਹੈ, ਪੇਰੀ ਪੇਰੀ।
ਠੀਕ ਹੈ ਜੀ,
ਤੇ ਗਾਰਲਿਕ ਬ੍ਰੈਡ 'ਚ ਸਾਡੇ ਆ ਗਏ ਜੀ ਸਟਫਡ ਗਾਰਲਿਕ ਬ੍ਰੈਡ ਆ ਗਿਆ ਜੀ, ਓਨੀਅਨ ਚੀਜ਼ ਗਾਰਲਿਕ ਬ੍ਰੈਡ ਤੇ ਪਨੀਰ ਟਿੱਕਾ ਗਾਰਲਿਕ ਬ੍ਰੈਡ ਜੀ, ਇਹ ਆ ਗਏ ਜੀ।
ਠੀਕ ਹੈ,
ਸੈਂਡਵਿਚ ਸਾਡੇ ਜੀ ਕਾਫੀ ਸਾਰੇ ਹੀ ਹੈ ਮੈਕਸੀਮਮ, ਤੇ ਵੈਜ ਸੈਂਡਵਿਚ ਸਾਡਾ ਅੱਜਕੱਲ੍ਹ ਜ਼ਿਆਦਾ ਮਤਲਬ ਫੇਮਸ ਹੈ ਜੀ।
ਠੀਕ ਹੈ, ਠੀਕ ਹੈ ਜੀ।
ਬਰਗਰ, ਅੱਛਾ ਜੀ, thank you ਜੀ।
ਪਰ ਮੈਨੂੰ ਕੌਰਨ ਸੈਂਡਵਿਚ ਬਹੁਤ ਵਧੀਆ ਲੱਗਿਆ।
ਕੋਰਨ ਸੈਂਡਵਿਚ ਵੀ ਸਾਡਾ ਜੀ ਕਾਫੀ, ਹਾਂ, ਦੋਨੇ ਪੀਜੇ ਸਾਡੇ ਸੈਂਡਵਿਚ ਜਾਂਦੇ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੇ ਬਰਗਰ, ਬਰਗਰ 'ਚ ਸਾਡਾ ਜੀ ਸਾਰੇ ਹੀ ਬਰਗਰ ਫੇਮਸ ਹੈ ਵੈਸੇ ਤਾਂ।
ਜੀ,
ਬਾਕੀ ਆਲੂ ਟਿੱਕੀ ਬੈਸਟ ਪ੍ਰਾਈਸ 'ਚ ਸਾਡਾ ਫੋਰਟੀ ਰੁਪੀਜ਼ ਤੋਂ ਸਟਾਰਟ ਹੈ।
ਜੀ
ਤੇ ਬਾਕੀ ਤੰਦੂਰੀ ਚੀਜ਼ ਬਰਗਰ ਤੇ ਸਾਰੇ ਪੀਜੇ ਜੀ ਬਹੁਤ ਵਧੀਆ।
ਠੀਕ ਹੈ, ਠੀਕ ਹੈ
ਕੌਫੀ ਸਾਡੀਆਂ ਹੈਗੀ ਜੀ, ਹੋਟ ਕੌਫੀ, ਕੋਲਡ ਕੌਫੀ ਹੈ ਨਾ ਜੀ, ਬਹੁਤ ਵਧੀਆ ਜੀ।
ਜੀ, ਠੀਕ ਹੈ ਜੀ, ਜੀ
ਤੇ ਵੈਜ ਬਾਈਟ 'ਚ ਆ ਗਏ ਜੀ ਸਾਡੇ ਸਿੰਪਲ ਫਰਾਈਜ਼ ਆ ਗਏ, ਪੇਰੀ ਪੇਰੀ ਫਰਾਈਜ਼ ਆ ਗਏ, ਮਤਲਬ ਸਾਰੀਆਂ ਆਈਟਮਾਂ ਜੀ ਲਾਜਵਾਬ ਹੈ।
ਠੀਕ ਹੈ ਜੀ, ਜੀ
ਸ਼ੇਕਸ ਵਿੱਚ ਸਾਡੇ ਹੈਗੇ ਜੀ ਬਟਰ ਸਕੋਚ ਹੈ, ਬਬਲ ਗਮ ਹੈ, ਸਟ੍ਰਾਬੇਰੀ ਹੈ, ਬਲੈਕ ਕਰੰਟ ਹੈ, ਵਨੀਲਾ ਹੈ, ਮੈਂਗੋ ਹੈ, ਪਾਨ ਹੈ, ਪਾਈਨਐਪਲ ਸ਼ੇਕ ਹੈ, ਸਾਰੇ ਸਾਡੇ ਲਾਜਵਾਬ ਸ਼ੇਕ ਜੀ।
ਠੀਕ ਹੈ ਜੀ। ਠੀਕ ਹੈ, ਇੱਥੇ ਮੋਮੋਜ਼ ਵੀ ਮਿਲ ਜਾਂਦੇ ਨਾ, ਫਰਾਈਡ ਮੋਮੋਜ਼ ਵਗੈਰਾ?
ਹਾਂਜੀ ਹਾਂਜੀ, ਫਰਾਈਡ ਮੋਮੋਜ ਹੈ ਜੀ ਹੈਗੇ ਜੀ, ਤੇ ਪਨੀਰ ਮੋਮੋਜ ਵੀ ਹੈਗੇ ਆ।
ਠੀਕ ਹੈ ਜੀ, ਠੀਕ
ਸਵੀਟ ਕੋਰਨ 'ਚ ਆ ਜਾਂਦੇ ਸਾਡੇ ਜੀ, ਪਲੇਨ ਫਰਾਈਡ ਚੀਜ਼ੀ, ਜਿਵੇਂ ਇਸ ਤਰ੍ਹਾਂ ਦੇ ਆਪਾਂ ਜੋ ਡਿਮਾਂਡ ਕਰਦੇ ਉਸ ਤਰ੍ਹਾਂ ਦੇ ਦਿੱਤੇ ਜਾਂਦੇ।
ਜੀ, ਠੀਕ ਜੀ, ਜੀ ਜੀ
ਰੈਪਸ ਆ ਗਏ ਜੀ ਸਾਡੇ, ਤੇ ਰੈਪਸ ਉਸਕੇ ਬਾਅਦ ਚਾਈਨੀਜ਼ ਆਈਟਮ ਆ ਜਾਂਦੀ ਸਾਡੇ ਕੋਲ, ਨੂਡਲ ਵਗੈਰਾ ਆ ਜਾਂਦੀ ਸਾਰੀ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਚੀਜ਼ ਚਿੱਲੀ ਆ ਜਾਂਦੀ ਹੈ ਜੀ।
ਠੀਕ ਹੈ। ਬਾਕੀ ਤਾਂ ਹੋ ਗਿਆ ਮੋਕਟੇਲ, ਪਾਸਤਾ, Cold Drink ਵਗੈਰਾ, ਹੈ ਨਾ ਜੀ?
ਤੇ ਹਾਂ ਹਾਂ ਜੀ, mocktail, ਪਾਸਤਾ, ਮੈਗੀ ਜੀ, ਸਾਰੇ ਸਾਰੀਆਂ ਆਈਟਮਾਂ ਮਤਲਬ ਇੱਥੇ ਅਸੀਂ।
ਠੀਕ ਹੈ ਜੀ।
ਸਰ ਆਪਣੇ ਕੋਲੇ ਪ੍ਰਾਈਵੇਟ ਸੀਟਿੰਗ ਵੀ ਹੈਗੀ ਹੈ। ਅੱਜ ਕੱਲ੍ਹ ਨਿਊਲੀ ਕਪਲ ਜਿਹੜੇ ਹੈਗੇ ਆ, ਉਹ ਆਮ ਪਬਲਿਕ ਸਾਹਮਣੇ ਖਾਣੇ ਤੋਂ ਸ਼ਰਮਾਉਂਦੇ ਆ, ਤੇ ਇਹ ਆਪਣੇ ਸੈਪਰੇਟ ਕੈਬਿਨ ਹੈਗੀ ਹੈ, ਇੱਥੇ ਬੈਠ ਕੇ ਖਾ ਸਕਦੇ ਸਰ। ਫੈਮਿਲੀ ਲਈ ਕੋਈ ਚਾਰਜੇਸ ਵਗੈਰਾ ਨਹੀਂ ਹੈ ਸਰ।
ਜੇ ਮੰਨ ਲਓ ਕੋਈ ਆਰਡਰ ਦੇਣਾ ਚਾਹੇ, ਕਿਹੜੇ ਨੰਬਰ ਤੇ ਫੋਨ ਕਰ ਸਕਦਾ ਜੀ?
ਆਰਡਰ ਦੇਣਾ ਚਾਹੇ ਤੇ ਜੀ ਆਪਣਾ ਆਪ ਨੰਬਰ ਜਿਹੜਾ Sip and Bite cafe ਦਾ ਹੈਗਾ ਜੀ, ਛੇ ਦੋ ਅੱਠ ਚਾਰ ਦੋ ਇੱਕ ਪੰਜ ਇੱਕ ਇੱਕ ਜ਼ੀਰੋ, ਬਾਹਠ ਅੱਠ ਸੌ ਬਿਆਲੀ ਪੰਦਰਾਂ ਇੱਕ ਸੌ ਦਸ ਜੀ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਸਾਡੇ ਇੰਸਟਾ ਆਈਡੀ ਵੀ ਹੈਗੀ ਜੀ, ਸਿਪ ਐਂਡ ਬਾਈਟ ਅਬੋਹਰ ਜੀ।
ਠੀਕ ਠੀਕ ਹੈ ਜੀ। ਤੇ ਦੋਸਤੋ, Sip and Bite ਦੇ ਹੋਰ ਪ੍ਰੋਡਕਟ ਵੇਖਣੇ ਹੋਣ, ਹੋਰ ਨਵੇਂ ਆਫਰ ਵੇਖਣੇ ਹੋਣ, ਰੈਗੂਲਰ ਜਦੋਂ ਆਫਰ ਵੇਖਣੇ ਹੋਣ, ਤਾਂ ਇਹਨਾਂ ਦੀ ਇੰਸਟਾ ਆਈਡੀ ਹੈਗੀ ਆ Sip and Bite, ਤੇ ਤੁਸੀਂ ਜਿਹੜਾ ਉਹਨੂੰ ਫੋਲੋ ਕਰ ਲਿਆ ਜੇ ਤਾਂ ਕਿ ਤੁਹਾਨੂੰ ਨਵੇਂ ਨਵੇਂ ਅਪਡੇਟ ਹਮੇਸ਼ਾ ਮਿਲਦੇ ਰਹਿਣ। ਸਰ, ਆਪਾਂ ਜੇ ਗੱਲ ਡਿਲੀਵਰੀ ਦੀ ਕਰੀਏ ਤਾਂ ਡਿਲੀਵਰੀ ਆਪਾਂ ਵੀ ਦੇ ਰਹੇ ਹਾਂ ਤੇ ਸਵਿਗੀ ਵੀ ਦੇ ਰਹੀ ਹੈ
ਹਾਂ ਬਿਲਕੁਲ ਜੀ, ਅਸੀਂ ਸਵਿਗੀ ਤੇ ਵੀ ਰਜਿਸਟਰਡ ਹੈ ਸਰ, ਤੇ ਬਾਕੀ ਆਨਲਾਈਨ ਡਿਲੀਵਰੀ ਅਸੀਂ ਡਾਇਰੈਕਟ ਵੀ ਕਰ ਸਕਦੇ ਹਾਂ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਮਿਨੀਮਮ ਪੰਜ ਸੌ ਦੀ ਬਿਲਿੰਗ ਹੋਵੇ ਤਾਂ ਹਾਂ, ਆਪਾਂ ਆਪ ਬਿਲਕੁਲ ਜੀ ਕਰ।
ਪੰਜ ਸੌ ਦੀ ਬਿਲਿੰਗ ਹੋਏਗੀ ਤਾਂ ਆਪਾਂ ਆਪ ਕਰ ਦੇਣੀ ਜੀ। ਠੀਕ ਹੈ ਜੀ, ਵਾਹ ਜੀ ਵਾਹ, ਕੀ ਬਾਤ ਹੈ ਜੀ। ਤਾਂ ਸਰ, ਸਾਡੇ ਜੋ ਦਰਸ਼ਕ, ਅਕਸਰ ਮੈਂ ਜਦੋਂ ਵੀ ਜਾਂਦਾ ਤਾਂ ਸਾਡੇ ਦਰਸ਼ਕਾਂ ਨੂੰ ਉਮੀਦ ਹੁੰਦੀ ਹੈ ਵੀ ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ ਕੀ ਰਹੇਗਾ ਜੀ?
ਬਿਲਕੁਲ ਜੀ, ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਫੋਲੋ ਕਰਕੇ ਆਊਗਾ, ਉਹਨੂੰ ਅਸੀਂ ਬਿਲਿੰਗ ਤੇ ਦਸ ਪਰਸੈਂਟ ਆਫ ਦੇ ਦਾਂਗੇ ਜੀ।
ਜੀ, ਵਾਹ ਜੀ ਵਾਹ, ਕੀ ਬਾਤ ਹੈ ਜੀ। ਦੋਸਤੋ, ਆਪਣੇ ਵਾਸਤੇ ਹਮੇਸ਼ਾ ਹੀ ਕਿਤੇ ਨਾ ਕਿਤੇ ਆਫਰ ਮਿਲ ਹੀ ਜਾਂਦਾ ਹੈ ਤੇ ਆਪਾਂ ਨੂੰ ਆਫਰ ਮਿਲ ਗਿਆ Sip and Bite ਤੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਫੇਸਬੁੱਕ ਤੇ, ਤੇ ਇੰਸਟਾ ਦੇ ਉੱਪਰ ਜਾਓ ਤਾਂ ਇਹਨਾਂ ਦਾ ਪੇਜ ਵੀ ਤੁਸੀਂ ਫੋਲੋ ਕਰ ਲਿਆ ਜੇ, ਤੇ ਐਸੇ ਸਟੋਰੀ ਨੂੰ ਤੁਸੀਂ ਜਿਹੜੀ ਆਪਾਂ ਵੀਡੀਓ ਬਣਾਵਾਂਗੇ, ਇਸ ਵੀਡੀਓ ਨੂੰ ਆਪਣੀ ਸਟੋਰੀ ਉੱਪਰ ਲਗਾ ਦੇਣਾ, ਮੈਂਸ਼ਨ ਕਰ ਦੇਣਾ। Udyan Xpress ਨੂੰ ਵੀ ਤੁਸੀਂ ਮੈਂਸ਼ਨ ਕਰ ਸਕਦੇ ਹੋ। ਜਿੰਨਾ ਮੈਂਸ਼ਨ ਕਰੋਗੇ ਉਨਾ ਹੀ ਆਪਣੇ ਅਬੋਹਰ ਦਾ ਬਿਜ਼ਨਸ ਵਧੇਗਾ, ਉਨਾ ਹੀ ਆਪਾਂ ਇਹਨਾਂ ਨੂੰ ਸਪੋਰਟ ਕਰਾਂਗੇ। ਤੇ ਦੇਸ਼ ਵਾਸਤੇ ਸੇਵਾ ਕੀਤੀ ਹੈ, ਹੁਣ ਆਪਣਾ ਫਰਜ਼ ਹੈ ਵੀ ਆਪਾਂ ਇਹਨਾਂ ਨੂੰ ਸੇਵਾ ਦਾ ਮੌਕਾ ਦਈਏ ਤੇ ਇੱਥੇ ਆ ਕੇ ਜਿੰਨੇ ਵੀ ਪ੍ਰੋਡਕਟ ਹੈ ਉਹਨਾਂ ਟੇਸਟ ਕਰੀਏ। ਜਿਵੇਂ ਆਪਾਂ ਟੇਸਟ ਕਰਾਂਗੇ ਆਪਾਂ ਨੂੰ ਵੀ ਵਧੀਆ ਲੱਗੇਗਾ ਤੇ ਬਹੁਤ ਹੀ ਹਾਈਜੀਨਿਕ ਰੂਪ ਨਾਲ ਤਿਆਰ ਜਿਹੜੇ ਪ੍ਰੋਡਕਟ ਹੈਗੇ ਆ ਉਹਨਾਂ ਨੂੰ ਖਾ ਕੇ ਵੀ ਬੜਾ ਮਜ਼ਾ ਆਏਗਾ। ਤੇ ਇੱਕ ਵਾਰੀ ਦੋਸਤੋ ਫਿਰ ਤੋਂ ਰਿਕੁਐਸਟ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸ਼ੁਕਰੀਆ ਜੀ।